ਕੀ ਹਾਲਿੰ ਬਾਛਾਓ ਠੀਕੋ ਅੱਛਾ ਮੈਨੇ ਗੱਲ ਕਰਨੀ ਸੀ ਮੈਨੂੰ ਪਿਛਲੇ ਕੁਝ ਤਿੰਨ ਚਾਰ ਦਿਨਾਂ ਤੋਂ ਨਾ ਕੁਝ ਗੱਲਾਂ ਟ੍ਰਿਗਰ ਕਰ ਰਹੀਆਂ ਸੀ ਮੈਨੂੰ ਕੋਈ ਪੋਕ ਕਰ ਰਹੀ ਸੀ ਬੇਵਜ੍ਹਾ ਦੀਆਂ ਗੱਲਾਂ ਤੋਂ ਮੈਨੂੰ ਕੋਈ ਐਵੇਂ ਹੀ ਗੱਲਾਂ ਕਰ ਰਿਹਾ ਸੀ ਜਿਹੜੀਆਂ ਗੱਲਾਂ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ ਫਟ ਸ਼ੇਰ ਵੀ ਮੋਨਾ ਗੱਲਾਂ ਬਾਰੇ ਬਹੁਤ ਸੋਚਿਆ ਉਹਨਾਂ ਗੱਲਾਂ ਬਾਰੇ ਇੰਨਾ ਸੋਚਿਆ ਕਿ ਮੈਂ ਆਪਣੇ ਦਿਨ ਖਰਾਬ ਕੀਤੇ ਮੈਂ ਕੰਮ ਲਈ ਘਰੋਂ ਬਾਹਰ ਆਈ ਹੋਈ ਹਾਂ ਤੇ ਮੈਂ ਜਿਹੜੇ ਕੰਮ 'ਚ ਸੋ ਪ੍ਰੈਸੈਂਟ ਆਪਣੀ ਜਾਨ ਪਾਉਣੀ ਸੀ ਉਹ ਘਟ ਗਈ ਥੋੜੀ ਜਿਹੀ ਕਿਉਂਕਿ ਦਿਮਾਗ ਤੇ ਅਸਰ ਹੋ ਗਿਆ ਦਿਲ ਤੇ ਅਸਰ ਹੋ ਗਿਆ ਹੁਣ ਇੱਥੇ ਇੱਕ ਇਹ ਸਵਾਲ ਹੈ ਜਿਹੜਾ ਮੈਨੂੰ ਹੀ ਆਪਣੇ ਆਪ ਨੂੰ ਪੁੱਛਣਾ ਪਿਆ ਔਰ ਮੈਨੂੰ ਆਪਣੇ ਆਪ ਨਾਲ ਹੀ ਹਮੇਸ਼ਾ ਗੱਲ ਕਰਕੇ ਨਾ ਜਵਾਬ ਮਿਲਦਾ ਹੈ ਕਿ ਕੀ ਅਸੀਂ ਕਿਸੇ ਵੀ ਇਨਸਾਨ ਨੂੰ ਇੰਨਾ ਅਲੋਕ ਕਿਉਂ ਕਰਦੇ ਆ ਕਿ ਉਹ ਸਾਡੇ ਦਿਮਾਗ ਤੇ ਦਿਨ ਨਾਲ ਖੇਡ ਸਕੀ ਕੋਈ ਵੀ ਇਨਸਾਨ ਹੋਵੇ ਚਾਹੇ ਸਾਡੇ ਪਰਿਵਾਰ ਚ ਹੋਵੇ ਚਾਹੇ ਸਾਡੇ ਦੋਸਤਾਂ ਚ ਹੋਵੇ ਚਾਹੇ ਸਾਡਾ ਕੋਈ ਚੌਣ ਵਾਲਾ ਚਾਹੇ ਸਾਡਾ ਕੋਈ ਪ੍ਰੇਮੀ ਹੈ ਅਸੀਂ ਕਿਸੇ ਨੂੰ ਇੰਨੀ ਅਲੋਅנס ਕਿਉਂ ਦਿੰਨੇ ਆ ਕਿ ਉਹ ਸਾਡੇ ਦਿਲ ਤੇ ਦਿਮਾਗ ਤੇ ਅਸਰ ਕਰ ਸਕੇ ਕਿਉਂ ਕਰਦੇ ਆ ਅਸੀਂ ਫਿਰ ਇਹਨਾਂ ਗੱਲਾਂ ਨੇ ਜਦੋਂ ਮੈਨੂੰ ਆਪਣੇ ਆਪ ਤੋਂ ਜਵਾਬ ਦਿੱਤੇ ਤੇ ਫਿਰ ਪਹਿਲੇ ਤਾਂ ਮੈਂ ਇਹ ਪੁੱਛਿਆ ਕਿ ਜਿਹੜੀਆਂ ਗੱਲਾਂ ਕੋਈ ਇਨਸਾਨ ਤੁਹਾਡੇ ਲਈ ਕਰ ਰਿਹਾ ਸੁਣਨ ਦਾ ਕੀ ਤੁਸੀਂ ਉਹ ਕੀਤਾ ਹੈ ਅੱਛਾ ਨਹੀਂ ਕੀਤਾ ਓਕੇ ਡਨ ਹੋ ਗਿਆ ਖੁਦਾ ਨਾ ਖਾਸਤਾ ਜੇ ਕੀਤਾ ਵੀ ਹੋਵੇ ਜੇ ਕੀਤਾ ਵੀ ਹੋਵੇ ਤੇ ਗਲਤੀਆਂ ਨੇ ਸਾਰਾ ਇਨਸਾਨ ਸਾਰੀ ਸਾਰਾ ਜਹਾਨ ਗਲਤੀਆਂ ਕਰਦਾ ਤੇ ਗਲਤੀਆਂ ਤੇ ਸੋਹਣੀਆਂ ਹੀ ਬਹੁਤ ਨੇ ਕਿਉਂਕਿ ਗਲਤੀਆਂ ਤੁਹਾਨੂੰ ਇੰਨੀ ਅੱਗੇ ਲੈ ਕੇ ਜਾਂਦੀਆਂ ਤੁਹਾਨੂੰ ਉਹੋ ਜਿਹਾ ਇਨਸਾਨ ਬਣਾਉਂਦੀਆਂ ਨੇ ਜਿਹੜਾ ਤੁਸੀਂ ਪਹਿਲੇ ਨਹੀਂ ਹੁੰਦੇ ਤੇ ਤੁਹਾਨੂੰ ਤਾਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਤੇ ਮੈਂ ਆਪਣੀ ਹਮੇਸ਼ਾ ਹਰ ਗਲਤੀ ਤੋਂ ਇਹ ਰੈਲਾਈਜ਼ ਕੀਤਾ ਹੈ ਮੈਂ ਨਾ ਹਮੇਸ਼ਾ ਲੋ ਬਹੁਤ ਕੀਤਾ ਹੈ ਲੋਕਾਂ ਨੂੰ ਇਜਾਜ਼ਤ ਬੜੀ ਦਿੱਤੀ ਹੈ ਕਿ ਤੁਸੀਂ ਕੁਝ ਵੀ ਕਹਿ ਸਕਦੇ ਹੋ ਕਿਉਂਕਿ ਆਪਣੇ ਹੁੰਦੇ ਹਨ ਜਿਹੜੇ ਆਪਣੇ ਹੁੰਦੇ ਸੀ ਉਹਨਾਂ ਨੇ ਸਮਝਦੇ ਆ ਜਿਹੜੀ ਮੈਂ ਜ਼ਿੰਦਗੀ 'ਚ ਗਲਤੀ ਕੀਤੀ ਹੈ ਉਹ ਇਹ ਗਲਤੀ ਕੀਤੀ ਹੈ ਕਿ ਮੈਨੂੰ ਹਮੇਸ਼ਾ ਸਾਰਾ ਜਹਾਨ ਮੇਰੇ ਜਿਹਾ ਲੱਗਿਆ ਮੈਨੂੰ ਅਗਲਾ ਬੰਦਾ ਹਮੇਸ਼ਾ ਮੇਰੇ ਜਿਹਾ ਹੀ ਲੱਗਿਆ ਕਿ ਮੈਂ ਇਹਦਾ ਦਿਲ ਨਹੀਂ ਦਿਖਾ ਸਕਦੇ ਤੇ ਇਹ ਵੀ ਮੇਰਾ ਦਿਲ ਨਹੀਂ ਦਿਖਾ ਸਕਦੇ ਇਸ ਚੱਕਰ ਦੇ ਵਿੱਚ ਨਾ ਅਸੀਂ ਆਪਣੇ ਆਪ ਨੂੰ ਬੜਾ ਪਿੱਛੇ ਛੱਡ ਦਿੰਨੇ ਆ ਕਿਉਂਕਿ ਅਸੀਂ ਇਹ ਸੋਚ ਲੈਨੇ ਆ ਕਿ ਪਤਾ ਨਹੀਂ ਇਹਦੀ ਕੀ ਮਜਬੂਰੀ ਹੋएगी ਇੱਕ ਤਾਂ ਇਹ ਬੜੀ ਗਲਤੀ ਹੈ ਮੈਨੂੰ ਕੱਲ ਹੀ ਕਿਸੇ ਨੇ ਸਿਖਾਈ ਹੈ ਕਹਿੰলো ਅੱਜ ਹੀ ਮੈਨੂੰ ਕੋਈ ਦਿਮਾਗ 'ਚ ਫੀਡ ਕਰ ਰਿਆ ਸੀ ਕਿ ਸੁਨੰਦਾ ਗਲਤ ਨੂੰ ਗਲਤ ਕਹਿਣਾ ਸਿੱਖ ਲੋ ਜੇ ਅਸੀਂ ਕਿਸੇ ਨੂੰ ਸਮਝਣ ਦੀ ਸ਼ਕਤੀ ਰੱਖਦੇ ਹਾਂ ਨਾ ਤੇ ਕੋਈ ਵੀ ਤੇ ਸਾਨੂੰ ਸਮਝਣ ਦੀ ਸ਼ਕਤੀ ਰੱਖੇ ਅਸੀਂ ਕਿਉਂ ਹਮੇਸ਼ਾ ਆਪਣੇ ਉਹਨਾਂ ਨੂੰ ਅੱਛਾ ਸੋਚ ਰਹੇ ਹਾਂ ਲੋਕਾ ਕਰਕੇ ਮੇਰਾ ਇਹ ਵੀਡੀਓ ਬਣਾਉਂਦਾ ਸਿਰਫ ਇਹ ਮਕਸਦ ਸੀ ਤੁਹਾਨੂੰ ਕੋਈ ਵੀ ਕੁਝ ਵੀ ਕਹਿੰਦਾ ਹੋਵੇ ਬਾਹਰੀ ਦੁਨੀਆ ਚ ਕਦੀ ਪਲੀਜ਼ ਆਪਣੇ ਦਿਲ ਦਿਮਾਗ ਤੇ ਅਸਰ ਨਹੀਂ ਪਾਣਾ ਤੁਹਾਡੇ ਮਾਫੀਓ ਤੁਹਾਡੇ ਪੈਨ ਪਰ ਆ ਬਸ ਇਹਨਾਂ ਦੀ ਗੱਲ ਤੇ ਅਸਰ ਕਰਨਾ ਹੈ ਵੀ ਕੀ ਕਹਿ ਰਹੇ ਇਹਨਾਂ ਨੂੰ ਸੁਣਨਾ ਹੈ ਬਾਹਰੀ ਦੁਨੀਆ ਨੂੰ ਕਿਸੇ ਨੂੰ ਇੱਕ ਕਿਸੇ ਨੂੰ ਨਹੀਂ ਜੀਣ ਦਿੰਦੇ ਤੁਸੀਂ ਸੋਹਣੇ ਦੇ ਬਣ ਜਾਓ ਕਿਸੇ ਲਈ ਤੁਸੀਂ ਕੁਝ ਕਰ ਲੋ ਤੁਹਾਡੇ ਲਈ ਤੁਹਾਨੂੰ ਕੋਈ ਨਹੀਂ ਸੁਣਦਾ ਤੁਹਾਨੂੰ ਕੋਈ ਨਹੀਂ ਸਮਝਦਾ ਇਸ ਕਰਕੇ ਆਪਣੇ ਆਪ ਦੇ ਕੰਮ ਕਰੋ ਆਪਣੇ ਵੱਲੋਂ ਕੋਸ਼ਿਸ਼ ਕਰੋ ਕਿਸੇ ਨੂੰ ਦਿਖਾਓ ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਜਿਹੜੀਆਂ ਅੱਖਾਂ ਨਾਲ ਇਹ ਦੁਨੀਆ ਨੂੰ ਦੇਖ ਰਹੀਆਂ ਇਹ ਕਾਹ ਹੋ ਰਹਿਣ ਪਰ ਥੋੜੀ ਜਿਹੀ ਸਤਰਕ ਵੀ ਰਹਿਣ ਕਿ ਸਾਨੂੰ ਕੋਈ ਆ ਕੇ ਤੇ ਐਵੇਂ ਠੇਸ ਮਾਰ ਕੇ ਤੇ ਉਹ ਗਿਆ ਹੋ ਗਿਆ ਹੋ ਗਿਆ ਹੋ ਗਿਆ ਵਲੀ ਗੱਲ ਨਾ ਹੋਵੇ ਫਸ ਮੈਂ ਇਹ ਕਹਿਣਾ ਸੀ ਆਪਣਾ ਖਿਆਲ ਰੱਖਿਓ ਆਪਣੇ ਮਾਪਿਆਂ ਦਾ ਖਿਆਲ ਰੱਖਿਓ ਜਿੰਨਾ ਕੋਲ ਪੈਟਸ ਨੇ ਆਪਣੇ ਪੈਟਸ ਦਾ ਖਿਆਲ ਰੱਖਿਓ ਤੇ ਆਪਣੀ ਰੂਹ ਦਾ ਖਿਆਲ ਰੱਖਿਓ ਥੈਂਕ ਯੂ ਬਾਏ